ਦੇਖੋ ਜੀ, ਸਮਾਣਾ ਸ਼ਹਿਰ 'ਚ ਜਿਹੜੀ ਆਪਾਂ ਨੂੰ ਪਤਾ ਹੈ ਪਤਾ ਹੈ ਬੜਾ ਅਨਫੋਰਚੂਨੇਟ ਇਨਸੀਡੈਂਟ ਹੋਇਆ ਤੇ ਉਸ ਤੋਂ ਬਾਅਦ ਦੇਖੋ, ਉਹ ਨੁਕਸਾਨ ਤਾਂ ਕਦੇ ਪੂਰਾ ਨਹੀਂ ਹੋ ਸਕਦਾ, ਬਟ ਜਿਵੇਂ ਕਿ ਸਾਰੇ ਪੇਰੈਂਟਸ ਵੱਲੋਂ ਡਿਮਾਂਡ ਸੀ ਵੀ ਇਹ ਜਿਹਾ ਕੋਈ ਵੀ ਹਾਦਸਾ ਅੱਗੇ ਤੋਂ ਨਾ ਹੋਵੇ ਸ਼ਹਿਰ 'ਚ। ਪਹਿਲੀ ਗੱਲ ਤਾਂ ਆਪਾਂ ਇਹੀ ਸੋਚਦੇ ਹਾਂ। ਉਸ ਤੋਂ ਬਾਅਦ ਜੇ ਹੋ ਜਾਂਦਾ ਤਾਂ ਸਭ ਤੋਂ ਪਹਿਲੇ ਇੱਕ ਜ਼ਰੂਰੀ ਜਿਹੜੀ ਮੁੱਢਲੀ ਸਹੂਲਤ ਉਹ ਐਂਬੂਲੈਂਸ ਦੀ ਹੁੰਦੀ ਹੈ, ਜਿਸ ਸੰਬੰਧੀ ਇਹ ਲੋੜ ਮਹਿਸੂਸ ਕੀਤੀ ਗਈ ਕਿ ਸਮਾਣਾ ਸ਼ਹਿਰ 'ਚ ਹੋਰ ਐਂਬੂਲੈਂਸਿਸ ਦੀ ਲੋੜ ਹੈ, ਕਿਉਂਕਿ ਸਾਡੀ ਇੱਥੇ ਜਿਹੜਾ ਸ਼ਹਿਰ ਹੈ ਕਨੈਕਟਿੰਗ ਹੈ ਟੂ ਪਟਿਆਲਾ, ਪਾਤੜਾਂ, ਆਪਣੀ ਇੱਥੋਂ ਹੀ ਸਾਰੀ ਟ੍ਰੈਫਿਕ ਸਾਰੀ ਪਾਸ ਹੁੰਦੀ ਹੈ ਤੇ ਆਪਣਾ ਸਮਾਣਾ ਪਾਤੜਾਂ ਰੋਡ, ਅ, ਪਟਿਆਲਾ ਰੋਡ ਤੇ ਕਾਫੀ ਸਕੂਲ ਕਾਲਜਿਸ ਨੇ, ਇੰਪੋਰਟੈਂਟ ਇੰਸਟੀਟਿਊਸ਼ਨਸ ਨੇ, ਕਾਫੀ ਇੰਡਸਟਰੀ ਫੈਕਟਰੀਜ਼, ਜਿਹਦੇ ਕਰਕੇ ਹੈਵੀ ਵਹੀਕਲਸ ਦਾ ਚੱਲਣਾ ਹੈ ਇੱਥੇ। ਤੇ ਮਾਨਯੋਗ ਮੁੱਖ ਮੰਤਰੀ ਸਾਹਿਬ, ਸੀਐਮ ਪੰਜਾਬ ਆਪਣੇ ਸੱਤ ਤਾਰੀਖ ਨੂੰ ਸਮਾਣਾ ਸ਼ਹਿਰ ਪੇਰੈਂਟਸ ਨੂੰ ਮਿਲ ਕੇ ਗਏ ਸੀ ਤੇ ਉਸ ਟਾਈਮ ਇਹ ਡਿਸਕਸ਼ਨ ਚ ਨਹੀਂ ਆਇਆ ਸੀਗਾ ਤੇ ਪੇਰੈਂਟਸ ਵੱਲੋਂ ਵੀ ਮੰਗ ਸੀ ਕਿ ਇਹ ਸਾਨੂੰ ਐਂਬੂਲੈਂਸਿਸ ਆਪਣੇ ਬੱਚਿਆਂ ਦੇ ਡਰਾਈਵਰ ਦੀ ਯਾਦ ਦੇ ਵਿੱਚ ਡੈਡੀਕੇਟ ਕੀਤੀਆਂ ਜਾਣ। ਤੇ ਮਾਨਯੋਗ ਸੀਐਮ ਸਾਹਿਬ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਆਉਣ ਵਾਲੇ ਹਫਤੇ ਦੇ ਅੰਦਰ ਹੀ ਇਹ ਸਾਰੀ ਐਂਬੂਲੈਂਸਿਸ ਭੇਜ ਦਿੱਤੀਆਂ ਜਾਣਗੀਆਂ। ਤੇ ਅਸੀਂ ਸੀਐਮ ਸਾਹਿਬ ਦਾ ਬਹੁਤ-ਬਹੁਤ thanks ਕਰਦੇ ਹਾਂ, ਧੰਨਵਾਦ ਕਰਦੇ ਹਾਂ ਕਿ ਸਾਡੇ ਸਮਾਣਾ ਸ਼ਹਿਰ ਨੂੰ ਐਂਬੂਲੈਂਸਿਸ ਦਿੱਤੀਆਂ ਗਈਆਂ ਨੇ ਅੱਜ। ਤੇ ਇਹਦੇ ਨਾਲ ਸਾਨੂੰ ਹੁਣ ਅਸੀਂ ਜਿੰਨੇ ਵੀ ਸਾਡੇ ਕੋਈ ਡਾਰਕ ਸਪੋਟ ਜਾਂ ਐਕਸੀਡੈਂਟ ਪ੍ਰੋਨ ਏਰੀਆਜ਼ ਨੇ, ਤਾਂ ਅਸੀਂ ਉਹ ਪਸਿਆਣੇ ਤੋਂ ਲੈ ਕੇ ਸਾਰੇ ਆਇਡੈਂਟੀਫਾਈ ਕੀਤੇ ਨੇ ਜਿੱਥੇ ਸਟੇਸ਼ਨ ਰਹਿਣਗੀਆਂ। ਤੇ ਸਿਵਲ ਹਸਪੀਟਲ ਪਟਿਆਲਾ ਆਪਣਾ ਸਮਾਣਾ ਵਿਖੇ ਵੀ ਇੱਕ ਸਾਡੇ ਹਰ ਟਾਈਮ ਇਹ ਅਵੇਲੇਬਲ ਰਹੇਗੀ। ਇਸ ਤੋਂ ਇਲਾਵਾ according to need of the time, ਜਿਵੇਂ ਕੋਈ ਰੈਸ਼ਨਲਾਈਜੇਸ਼ਨ ਦੀ ਲੋੜ ਹੋਈ ਵੀ ਇਹਨਾਂ ਨੂੰ ਰੀਲੋਕੇਟ ਕਰਨਾ ਕੁਛ ਹੈ, that will also be considered.